ਲੈ ਬਾਈ, ਆ ਵੇਖੀ ਜਾਇਓ, 4x4 ਟਰੈਕਟਰ ਹੈਗਾ ਆਹ ਸੋਨਾਲੀਕਾ, ਮਸ਼ੀਨ ਵੀ ਸੋਨਾਲੀਕਾ ਦੀ ਆ। ਪਤੰਦਰ ਜਿੰਨਾ ਗਾਂਹ ਨੂੰ ਭੱਜਦਾ, ਉਨਾ ਹੀ ਬੈਕ ਭੱਜਦਾ ਬਾਈ ਇਹ। ਵੇਖ ਆਉਂਦਾ ਨੇਰੀਆਂ ਠਾਉਂਦਾ। ਲੈ, ਉਹ ਹਜੇ ਮੁੜ ਕੇ ਉੱਥੇ ਹੀ ਫਿਰਦਾ ਹੈਗਾ, ਉਹ ਵੇ, ਇਹ ਇੱਥੇ ਵੀ ਪਹੁੰਚ ਗਿਆ। ਉਹ ਵੇ, ਹਜੇ ਉਹਨੇ ਆਉਂਦੇ ਨੇ ਟਾਈਮ ਲਾ ਦੇਣਾ। ਮੈਂ ਅੱਗੇ ਕਹੀ ਨਾ, ਮੈਂ ਕਿਹਾ ਇਹ ਤਾਂ ਆ ਕੇ ਇੱਥੇ ਚਾਹ ਪੀਣ ਵਾਲਾ ਕੰਮ ਹੋ ਜਾਂਦਾ ਹੈਗਾ, ਉਹ ਜਦੋਂ ਆਉਂਦਾ ਹੈਗਾ ਮੁੜ ਕੇ ਉੱਤੋਂ ਦੀ ਦੂਜਾ ਟਰੈਕਟਰ। ਵਾਕਈ ਯਾਰ ਫਰਕ ਤਾਂ ਹੁੰਦਾ ਹੀ ਆ ਚੀਜ਼ ਦਾ। ਐਨ ਨਜ਼ਾਰੇ ਬੰਨੀ ਤੁਰਿਆ ਆਉਂਦਾ ਜਮਾਂ ਰੀਝਾਂ ਨਾਲ। ਆ ਜਾ ਵੀ ਆ ਜਾ ਗੋਰਿਆ ਕਰਾਂ, ਆ ਜਾ ਕਰਾਂ। ਫੁਰਤੀ ਦਿਖਾ, ਫੁਰਤੀ ਮਾੜੀ ਫੁਰਤੀ ਦਿਖਾਇਆ ਕਰ ਗੋਰਿਆ। ਬਹੁਤ ਢੀਲਾ ਢੀਲਾ ਚੱਲਤਾ ਹੈ। ਚਲੋ ਚੱਲ ਵੀ ਮਿੱਤਰਾ, ਇੱਕ ਟਰਾਲੀ ਭਰ ਗਈ ਨਾ। ਚੱਲ ਵੀ, ਚੱਲ ਵੀ। ਤੇ ਹੁਣ ਵੇਖੀ ਜਾਇਓ, ਸਕਿੰਟ ਨੂੰ ਯਾਰ 5-6 ਸਕਿੰਟਾਂ 'ਚ ਟਰੈਕਟਰ ਉਧਰ ਸਿਰੇ ਜਾ ਵੜਦਾ ਬਾਈ। ਮੈਨੂੰ ਪਤਾ ਮਾੜਾ ਟਰੈਕਟਰ ਤਾਂ ਬਰਾਬਰ ਹੀ ਨਾ ਤੁਰਿਆ ਜਾਵੇ ਮਾੜੇ ਟਰੈਕਟਰ ਤੋਂ ਤਾਂ ਇਹਦੇ। 5 ਕੁ ਸਕਿੰਟਾਂ 'ਚ ਸਿਰੇ ਜਾ ਵੜਦਾ ਹੈਗਾ ਔਰਾ ਲੈ ਕੇ। ਤੇ ਉਧਰੋਂ ਬੈਕ ਆਊਗਾ 12 ਸਕਿੰਟ ਤੇ। ਆਪਾਂ ਚਲਾਈ ਸੀ ਵੀਡੀਓ ਇੱਥੋਂ, ਤੇ ਹੁਣ ਵੇਖ ਲਿਓ, ਹੁਣ ਬੈਕ ਆਊਗਾ ਨਾ, ਤੁਹਾਡੇ ਸਾਹਮਣੇ ਆ ਕਿੰਨੀ ਛੇਤੀ ਆਉਂਦਾ, ਵੇਖਿਓ। ਇਹ ਤਾਂ ਗੱਲ ਕਰ ਜਮਾਂ ਹੀ ਬੰਦ ਰੇਸ ਤੇ ਆਉਂਦਾ ਟਰੈਕਟਰ ਇਸ ਟਾਈਮ, ਬੰਦ ਰੇਸ ਤੇ ਆਈ ਜਾਂਦਾ ਹੈਗਾ। ਉਹ ਤਾਂ ਰੇਸ ਬਹੁਤ ਪਈ ਹੁੰਦੀ ਹੈ ਟਰੈਕਟਰ ਦੀ। ਸੋਨਾਲੀਕਾ ਹੈਗਾ, 75 ਹਾਰਸ ਪਾਵਰ ਆ ਬਾਈ, ਤੇ ਮਸ਼ੀਨ ਵੀ ਸੋਨਾਲੀਕਾ। ਆਹ ਲਓ ਬਾਈ, ਜਮਾਂ ਯਾਰ ਮੈਂ ਕਹਿੰਦਾ ਅੱਤ ਕਰਾਈ ਪਈ ਆ ਬੱਲੇ। ਹਾਂ, ਮਾਰ ਦਿਓ ਰੇਸ ਰੂਸ। ਚੱਲ ਵੀ ਗੋਰਿਆ, ਲਾ ਦੇ ਬਰਾਬਰ ਕੇਰਾਂ, ਕੱਢ ਦੇ ਕੰਡੇ ਗੋਰਿਆ ਅੱਜ। ਮਹਿਮੇ ਨੇ ਵੀ ਪਾਉਣਾ ਮੈਨੂੰ ਲੱਗਦਾ ਅਚਾਰ ਅੱਜ, ਉਹ ਵੀ ਕਰੀ ਬੈਠਾ ਤਿਆਰੀ। ਦੂਰ ਰੱਖ, ਦੂਰ ਗੋਰਿਆ, ਦੂਰ ਰੱਖ ਟਰੈਕਟਰ। ਹਾਂ, ਜਮਾਂ ਸਹਾ ਇੱਥੇ, ਕਿਉਂਕਿ ਨੇੜੇ ਤਾਂ ਕੋਈ ਤੁੱਕ ਹੀ ਨਹੀਂ ਬਣਦਾ ਗਾ, ਬਾਹਲਾ ਨੇੜੇ ਤਾਂ। ਹਵਾ ਹੀ ਬਾਹਲੀ ਆ ਪਤੰਦਰ ਦੀ। ਆ ਮੈਨੂੰ ਪਤਾ ਉਹ ਹੋਰ ਪਰੇ ਨੂੰ ਲਾਇਆ ਹੋਵੇ ਟਰੈਕਟਰ ਤਾਂ ਤਾਂ ਵੀ ਉੱਥੇ ਕਰੀ ਜਾਵੇ। ਹਜੇ ਤਾਂ ਪੱਤੀ ਜੀ ਉੱਤੋਂ ਪੂਰੀ ਕੁੰਡੀ ਕਰੀ ਪਈ ਆ।
ਉਹ ਵੇ ਜਿਹੜੀ ਨਾਲ ਯਾਨੀ ਕਿ ਵੀ ਮਾਲ ਤਾਂਹ ਠਾਂ ਕਰਨਾ ਹੁੰਦਾ, ਉੱਚਾ ਨੀਵਾਂ ਕਰਨਾ ਹੁੰਦਾ ਹੈਗਾ। ਆ ਜਾ, ਉਹ ਵੇਖ ਲਓ, ਟਰੈਕਟਰ ਸਿੱਧਾ ਆਊਗਾ, ਇਹਨੇ ਬੈਕ ਆਉਣਾ ਹੈਗਾ। ਆਹ ਵੇਖ ਲਿਓ। ਤੇ ਇਹ ਆ ਕੇ ਇੱਥੇ ਆ ਉਰੇ ਚ ਲਾ ਕੇ ਫਾਂਟ ਧਰ ਲੂਗਾ, ਜਦੋਂ ਨੂੰ ਉਹਨੇ ਆ ਕੇ ਪਹੁੰਚਣਾ ਇੱਥੇ ਟਰੈਕਟਰ ਨੇ ਉਸਨੇ। ਲੈ ਵੀ, ਇਹ ਲਿਆਂਦਾ ਕਿੰਨੇ ਦਾ?
10.5 ਦਾ ਡੈਮੋ ਵਾਲਾ ਇਹ।
ਡੈਮੋ ਵਾਲਾ 10.5 ਦਾ, ਠੀਕ ਆ।
ਹਾਂ, ਥੋੜੇ ਘੰਟੇ ਚੱਲਿਆ ਵਾ, ਥੋੜੇ ਘੰਟੇ ਚੱਲਿਆ ਵਾ ਇਹ, 100-150 ਘੰਟਾ ਚੱਲਿਆ ਵਾ।
ਉਹ ਦੂਜਾ ਕਿੰਨੇ ਦਾ? ਕਿੰਨਾ? ਠੀਕ ਆ। ਉਹ ਇਹਨਾਂ ਨੂੰ ਦੇਤਾ ਆਪਦੇ ਵਾਲਾ ਪਹਿਲਾਂ ਵਾਲਾ,
ਆਹ ਉਹ ਸਾਡੇ ਭਾਈ ਨੇ ਇਹਨਾਂ ਨੂੰ ਦਿੱਤਾ ਕੱਟ ਨੂੰ।
ਠੀਕ ਆ। ਚਲੋ ਬਾਕੀ ਯਾਰ ਕਹਿਣ ਨੂੰ ਕੁਛ ਵੀ ਆਪਣਾ ਦੀ 4x4 ਟਰੈਕਟਰ ਦਾ ਮੁਕਾਬਲਾ ਨਹੀਂ ਕਰਦਾ ਬਾਈ ਦੂਜਾ ਟਰੈਕਟਰ। ਲੱਖ ਭਾਵੇਂ ਜਿੱਡੀ ਮਰਜ਼ੀ ਹਾਰਸ ਪਾਵਰ ਵਧਾਈ ਜਾਵੇ ਉਹਦੀ, ਇਹਦੀ ਰੀਸ ਨਹੀਂ ਕਰਦਾਗਾ। ਮੀਂਹ ਆਈ ਜਾਂਦਾ ਬਾਈ, ਆਵੇ ਬੱਦਲ ਉਧਰ, ਉਹ ਵੇ ਉਹ ਬੱਦਲ ਲੱਗਿਆ ਹੋਇਆ ਉਧਰ। ਆ ਬਚਤ ਹੀ ਰੱਖੀ ਰੱਬਾ, ਹੁਣ ਤਾਂ ਚਾਰ ਪਾਈ ਜਾਂਦੇ ਆ ਲੋਕ, ਅੱਗੇ ਹੀ ਬਹੁਤ ਲੇਟ ਹੋ ਗਏ ਬਾਈ, ਚਾਰ ਤਾਂ ਅੱਗੇ ਹੀ ਬਹੁਤ ਜ਼ਿਆਦਾ ਲੇਟ ਹੋ ਗਿਆ। ਆ ਜਾ ਵੀ ਆ ਜਾ ਸੱਜਣਾ ਆ ਜਾ।
ਉਹ ਮਹਿਮਾ ਵੀ ਬੱਚਾ ਲਿਆ ਰਿਹਾ ਹੈਗਾ, ਬੱਚਿਆਂ ਦੇ ਨਾਲ ਤੁਰ ਬੱਚਾ ਵੀ ਨਾਲ ਉਹ ਆਈ ਜਾਂਦਾ ਕਹਿੰਦਾ ਤਾਂ ਗੇਰ ਹੀ ਮੁੱਕ ਜਾਣੇ ਉਹਨਾਂ ਨੂੰ ਮੈਨੂੰ ਲੱਗਦਾ।
ਹਾਂ, ਆ ਜਾਂਦੇ, ਆ ਜਾਂਦੇ ਉਹਨੂੰ। ਆ ਜਾ ਵੀ ਮਿੱਤਰਾ ਆ ਜਾ ਇੱਧਰ ਨੂੰ। ਚੱਕਰ ਉਧਰ ਘੱਟ ਆ, ਚੱਕਰ ਇੱਧਰ ਵੱਧ ਆ। ਠੀਕ ਆ, ਇੱਧਰ ਚੱਕਰ ਵੱਧ ਜਾਂਦੇ ਆ।
ਆ ਕਹਿਣਾ ਮੇਰੀ ਵੀਡੀਓ ਨਹੀਂ ਬਣਾਈ ਤੂੰ, ਫਿਰ ਇਹਨੇ ਆਈਂ ਕਹਿੰਦਾ ਹੁੰਦਾ ਇਹ, ਤੂੰ ਮੇਰੀ ਵੀਡੀਓ ਕਿਉਂ ਨਹੀਂ ਬਣਾਈ?
ਜਦੋਂ ਪੈਗ ਲੱਗਿਆ ਹੋਇਆ।
ਹਾਂ, ਉਦੋਂ ਕਹੂ ਨਾਲੇ। ਹਾਂ, ਤੂੰ ਉਹਨਾਂ ਦੀ ਵੀਡੀਓ ਬਣਾਈ ਗਿਆ, ਮੇਰੀ ਬਣਾਈ ਨਹੀਂ ਗੀ, ਮੇਰੇ ਤੇ ਨਾ ਚੜਾ ਦੀ ਇੱਧਰ। ਆ ਇੱਧਰ ਪਿੱਛੇ ਨਾ ਵੱਜੇ। ਚੱਲ ਕਰਾਂ ਉਹ ਪਾਰ ਪਾਰ ਟਪਾ ਦੇ ਪਾਰ, ਪਾਰ ਟਪਾ ਦੇ ਪਾਰ ਕਰਾਂ ਇਹਨੂੰ। ਟੱਪ ਗਿਆ ਓਏ, ਭੈੜਾ ਨਿਕਲਿਆ ਹੈ, ਭੈੜਾ ਮਹਿਮੇ ਦਾ ਟਰੈਕਟਰ ਹਨਾ। ਹਾਂ, ਮੈਨੂੰ ਤਾਂ ਐ ਸੀ ਵੀ ਨਹੀਂ ਚੜਨਾ ਇੱਥੋਂ। ਆ ਮਹਿਮਾ ਚੜ ਜਾਂਦਾ ਆ ਟਰੈਕਟਰ, ਕਿਉਂ ਨਾ ਚੜੂਗਾ?
ਉਹ ਆਪਣੀ ਫੋਨ ਦਾ ਇਹਦਾ ਹਿਸਾਬ ਹੁੰਦਾ।
ਇਹ ਤਾਂ ਗੱਲ ਹੈ ਮਾਮਾ। ਕਰ ਗਿਆ ਕੀ ਸੀ, ਨਜ਼ਰ ਲੱਗ ਗਈ ਮਹਿਮਾ ਓਏ। ਗਾਂਹ ਲੈ ਲਾ ਗਾਂਹ ਮਾੜਾ ਜਾ,
ਆਂਦਾ ਗਾਂ ਟੋਆ ਕੋਈ ਨਾ।
ਗਾਂਹ ਵੀ ਟੋਆ, ਗਾਂਹ ਲਿਜਾ ਨਾ ਕਰਕੇ ਬਾਹਲਾ ਹਿਲਦਾ ਯਾਰ ਰਵੇ ਨਾ ਟਰੈਕਟਰ, ਸੌਖਾ ਰਹਿੰਦਾ। ਉਹ ਬਾਹਰ ਬਾਹਲਾ ਲਈ ਜਾਂਦਾ। ਥੋੜਾ ਜਿਹਾ ਅੰਦਰ ਨੂੰ ਰੱਖੀ ਓਏ, ਬਾਹਰ ਜਾਂਦਾ ਚਾਰ। ਆ ਵੇ ਪਤੰਦਰ ਪਾਉਂਦਾ ਗਿੱਧਾ। ਹੈਂ ਹੈਂ ਮਹਿਮਿਆ ਹੈਗੀ ਆ ਡਰਾਈਵਰੀ। ਹੁਣ ਓਹੋ ਵੱਧ ਲੈ ਗਿਆ ਗਾਹਾਂ। ਬਚਾ ਕੇ ਬਚਾ ਕੇ ਪਿੱਛੋਂ ਬਚਾ ਕੇ, ਕਾਜ ਨਾ ਪਾੜ ਜੇ। ਸਾਲਾ ਗਾਂਹ ਪਿਛਾਂਹ ਕਰਕੇ ਜਾਣ ਦੇ।
ਹੁਣ ਲਤੜਾ ਮਾਰ ਦੇ ਓਏ। ਉਹ ਗਿੱਧਾ ਉਹ ਪਾਉਂਦਾ ਜਾਂਦਾ ਪਤੰਦਰ।